ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰਾਂ ਨੇ ਅੱਜ ਜੋ ਪਵਿੱਤਰ ਬਚਨ ਉਚਾਰਨ ਕੀਤੇ ਨੇ, ਇਹ ਛੰਦ ਮੱਧ ਭਾਰ ਛੰਦ ਆਪਾਂ ਕਹਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਵਿੱਚ ਇਸ ਛੰਦ ਦੀ ਵਰਤੋਂ, ਜਾਂ ਇਉਂ ਕਹਿ ਲਾਂ ਇਸ ਛੰਦ ਵਿੱਚ ਸਤਿਗੁਰਾਂ ਨੇ ਦੋ ਵਾਰ ਪਵਿੱਤਰ ਬਚਨ ਉਚਾਰਨ ਕੀਤੇ ਨੇ। ਹਜ਼ੂਰ ਇਸ ਛੰਦ ਦਾ ਜ਼ਿਕਰ ਕਰਕੇ ਫਿਰ ਅੱਗੇ ਬਖਸ਼ਿਸ਼ ਕਰਦੇ ਨੇ ਤੁਐ ਪ੍ਰਸਾਦ। ਕੱਲ ਜਦੋਂ ਸ਼ੁਰੂਆਤ ਕੀਤੀ ਸੀ, ਉੱਥੇ ਸਤਿਗੁਰਾਂ ਨੇ ਬਚਨ ਕੀਤੇ ਸਨ, ਤੇਰਾ ਜੋਰ ਚਾਚਰੀ ਛੰਦ, ਤੇ ਆਪ ਸੰਗਤ ਨੂੰ ਬੇਨਤੀ ਕੀਤੀ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਹ ਇੰਨੀ ਨਿਰਮਾਣਤਾ 'ਚ, ਇੰਨੇ ਸੱਚੀ ਲੋਭੀ ਭਾਵਨਾ ਵਿੱਚ ਭਿੱਜੇ, ਇੰਨੀਆਂ ਭਾਸ਼ਾਵਾਂ ਦੇ ਗਿਆਤਾ ਹੋਣ ਦੇ ਬਾਵਜੂਦ ਵੀ ਕਿਤੇ ਨਹੀਂ ਕਹਿ ਰਹੇ ਵੀ ਅਸੀਂ ਕੁਝ ਕਹਿ ਰਹੇ ਹਾਂ, ਬਸ ਇੱਕੋ ਗੱਲ ਹੈ, ਤੁਹਾਡੀ ਕਿਰਪਾ। ਤੇਰਾ ਜ਼ੋਰ ਦਾ ਅਰਥ ਹੈ ਸਾਡੀ ਕੋਈ ਸ਼ਕਤੀ ਨਹੀਂ, ਕੋਈ ਬਲ ਨਹੀਂ, ਆਪ ਜੀ ਦੀ ਤਾਕਤ ਨਾਲ ਮੈਂ ਬੋਲਣ ਲੱਗਾ ਹਾਂ। ਇਸੇ ਕਰਕੇ ਸਤਿਗੁਰਾਂ ਨੇ ਜਦੋਂ ਆਪਣੇ ਲਈ ਸ਼ਬਦ ਵਰਤੇ ਨਾ, ਸੱਚ ਇਹ ਵੇ, ਇੱਥੋਂ ਤੱਕ ਦਸਮ ਦੀ ਬਾਣੀ ਵਿੱਚ ਜਿਵੇਂ ਅਕਾਲ ਪੁਰਖ ਵਾਚ ਇਸ ਕੀਟ ਪ੍ਰਤ, ਵਾਹਿਗੁਰੂ ਆ ਸ਼ਬਦ ਸੁਣਨ ਵਾਲੇ ਨੇ, ਆਪਣੇ ਆਪ ਨੂੰ ਇੰਨੀ ਨਿਮਰਤਾ 'ਚ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਬੋਲ ਨੇ ਇਸ ਕੀਟ ਦੇ ਪ੍ਰਤ ਆਪਣੇ ਆਪ ਲਈ ਸ਼ਬਦ ਕੀ ਵਰਤੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਉਸ ਪਰਮ ਪੁਰਖ ਪਰਮਾਤਮਾ ਜੀ ਦਾ ਮੈਂ ਦਾਸ ਹਾਂ ਤੇ ਇਸ ਜਗਤ ਦੇ ਤਮਾਸ਼ੇ ਨੂੰ ਦੇਖਣ ਵਾਸਤੇ ਆਇਆ ਹਾਂ, ਤੇ ਇਸ ਤਮਾਸ਼ੇ ਨੂੰ ਮੈਂ ਵੇਖਣ ਆਇਆ ਹਾਂ। ਇੱਕ ਵਿਦਵਾਨ ਨੇ ਬਹੁਤ ਸੋਹਣੀ ਗੱਲ ਕਹੀ ਸੀ, ਚਲੋ ਮੈਂ ਨਾਂ ਹੀ ਲੈ ਦੇਣਾ। ਰਜਨੀਸ਼ ਨੇ ਜਦੋਂ ਜਪਜੀ ਸਾਹਿਬ ਦਾ ਟੀਕਾ ਕੀਤਾ, ਜਿਹਨੂੰ ਬਾਅਦ ਚ ਓਸ਼ੋ ਕਹਿੰਦੇ ਸਨ, ਕਿਉਂਕਿ ਉਹ ਜਪਜੀ ਸਾਹਿਬ ਤੇ ਬੋਲਿਆ ਹੈ, ਤੇ ਇਹ ਵੀ ਬੇਨਤੀ ਹੈ, ਪੜ੍ਹਿਆ ਲਿਖਿਆ ਸਮਾਜ ਉਸ ਟੀਕੇ ਨੂੰ ਸਵੀਕਾਰ ਕਰਦਾ ਹੈ, ਪਰ ਗੁਰਮਤ ਦੀ ਕਸਵੱਟੀ ਤੇ ਲਾ ਕੇ ਦੇਖਾਂਗੇ ਤੇ ਕਈ ਗੱਲਾਂ ਸਵੀਕਾਰ ਨਹੀਂ ਹੁੰਦੀਆਂ। ਉਹ ਏਡਾ ਸਿਆਣਾ ਵਿਦਵਾਨ ਸੀ, ਫਿਲਾਸਫਰ ਸੀ ਜੀ, ਫਿਲਾਸਫੀ ਦਾ ਪ੍ਰੋਫੈਸਰ ਸੀ, ਤੇ ਉਹਨੇ, ਤੇ ਮੈਂ ਫਿਰ ਬੇਨਤੀ ਕਰਾਂ, ਇੱਕ ਸ਼ਬਦ ਉਹ ਕਹਿੰਦੇ ਸਨ ਕਿ ਖੁੰਟੀ ਕਿਸੀ ਕੀ ਵੀ ਹੋ, ਕੋਟ ਮੈਂ ਆਪਣਾ ਹੀ ਉਤਾਰੂਗਾ। ਗੱਲ ਉਹਨੇ ਜਿਹੜੇ ਸ਼ਬਦ ਕਹੇ, ਜਿਹੜੀ ਮੈਨੂੰ ਬਹੁਤ ਚੰਗੀ ਗੱਲ ਲੱਗੀ, ਉਹ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਕਿਉਂ ਜਪਜੀ ਸਾਹਿਬ ਵਿੱਚ ਪੁਨਰੁਕਤੀ ਕਰ ਰਹੇ ਆ?
ਕਿਉਂ ਵਾਰ-ਵਾਰ ਇੱਕ ਸ਼ਬਦ ਕਹਿ ਰਹੇ ਆ? ਜੇ ਗਾਵੈ ਕੋ ਤਾਣ, ਇੱਕੋ ਸ਼ਬਦ ਕਹਿ ਗਿਆ ਪੌੜੀ 'ਚ ਸੱਚੇ ਪਾਤਸ਼ਾਹ ਜੀ। ਹੁਕਮੀ ਸ਼ਬਦ ਕਹੀ ਗਏ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ, ਇੱਕੋ ਸ਼ਬਦ ਹੈ ਨਾ। ਜੇ ਸੁਣਿਆ ਦੀ ਗੱਲ ਕੀਤੀ ਤੇ ਇਹਨਾਂ ਸੁਣਿਆ ਤੇ ਚਾਰ ਪੌੜੀਆਂ ਕਹਿ ਗਏ। ਜੇ ਮੰਨੇ ਦੀ ਗੱਲ ਕੀਤੀ ਤੇ ਤਿੰਨ ਪੌੜੀਆਂ ਮੰਨੇ ਦੀਆਂ ਬੋਲ ਗਏ, ਇੱਕ ਪੌੜੀ ਮੰਨੇ ਦੀ ਕਹੀ। ਪੰਜ ਪ੍ਰਵਾਨ, ਫਿਰ ਅਸੰਖ ਅਸੰਖ, ਫਿਰ ਅੰਤ ਨਾ ਸਿਫਤੀ ਕਹਿ ਨਾ ਅੰਤ, ਫਿਰ ਅਮੁੱਲ ਅਮੁੱਲ। ਉਹਨੇ ਗੱਲ ਜਿਹੜੀ ਕਹੀ, ਉਹ ਕਹਿੰਦਾ ਅਸਲ 'ਚ ਦੁਨੀਆ ਦੇ ਲੋਕ ਸੰਸਾਰੀ ਖੁਮਾਰੀ ਵਿੱਚ ਹੁੰਦੇ ਆ, ਨਸ਼ੇ ਦੀ। ਉਹ ਕਹਿੰਦਾ ਜਿਸ ਬੰਦੇ ਨੂੰ ਸੁੱਧ ਬੁੱਧ ਨਾ ਰਹੇ, ਉਹ ਕਈ ਵਾਰੀ ਨਸ਼ੇ ਵਿੱਚ, ਖੁਮਾਰੀ ਵਿੱਚ ਇੱਕ ਲਫ਼ਜ਼ ਨੂੰ ਕਿੰਨਾ ਸਮਾਂ ਬੋਲੀ ਜਾਂਦਾ ਹੈ, ਬੰਦਾ ਉਹਦੇ ਲਫ਼ਜ਼ 'ਚ ਰਸ ਹੈ। ਕਹਿੰਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਉਹਨਾਂ ਨੇ ਸਿਰਫ ਗਾਇਆ ਤੇ ਗਾ ਗਾ ਕੇ ਸਭ ਕੁਝ ਪੀ ਗਏ। ਕਹਿੰਦੇ ਤੁਸੀਂ ਅਮੁੱਲ ਦੀ ਜਿੰਨੀ ਮਰਜ਼ੀ ਵਿਆਖਿਆ ਕਰੀ ਜਾਓ, ਉਹਨਾਂ ਦੇ ਹਰ ਸ਼ਬਦ ਕਹਿਣ ਦੇ ਵਿੱਚ ਇੰਨਾ ਰਸ ਸੀ, ਉਹ ਟਿਕਾ ਸੀ, ਅਗਲੇ ਸ਼ਬਦ ਤੇ ਜਾਣ ਹੀ ਨਹੀਂ ਸੀ ਦਿੰਦਾ, ਇੱਕੋ ਸ਼ਬਦ ਤੇ। ਜਿਵੇਂ ਉਸ ਦਿਨ ਕਿਹਾ ਗੁਰੂ ਗੋਬਿੰਦ ਸਿੰਘ ਤੂੰ ਹੀ ਤੂੰ ਹੀ ਸ਼ਬਦ ਬਹੁਤ ਵਰਤਦੇ ਆ ਕਿ ਜ਼ਮੀਂ ਤੂੰ ਹੀ, ਜ਼ਮਾ ਤੂੰ ਹੀ, ਮਕੀ ਤੂੰ ਹੀ, ਮਕਾ ਤੂੰ ਹੀ, ਅਭੂ ਤੂੰ ਹੀ, ਅਭੈ ਤੂੰ ਹੀ। ਉਸ ਦਾ ਕਾਰਨ ਹੈ ਇੱਕ ਉਹ ਲਗਾਤਾਰ ਨਿਰੰਤਰਤਾ ਬਣ ਜਾਂਦੀ, ਜਿਹਨੂੰ ਇੱਕ ਰਸ ਕਹਿ ਦਿੰਦੇ ਆ, ਲਿਵ ਤਾਰ ਕਹਿ ਦਿੰਦੇ ਆ। ਹੁਣ ਲਿਵ ਤਾਰ ਦੇ ਵਿੱਚ ਤੇ ਖੰਡਾਈ ਨਹੀਂ ਹੈਗਾ। ਤਾਰ ਦਾ ਲਫ਼ਜ਼ੀ ਅਰਥ ਧਾਰ, ਕਿ ਜਿਵੇਂ ਤੇਲ ਦੀ ਧਾਰ ਪੈਂਦੀ ਏ ਤੇ ਜੇ ਥੋੜਾ ਜਿਹਾ ਕੰਪਨ ਆ ਜਾ, ਉਹ ਧਾਰ ਥੋੜਾ ਰਹਿਣੀ। ਇੱਥੇ ਸਤਿਗੁਰਾਂ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਰਮੇਸ਼ਵਰ ਦੀ ਇਬਾਦਤ ਵਿੱਚ ਇਹ ਸਾਰੇ ਸ਼ਬਦ ਵਾਹਿਗੁਰੂ ਜੀ ਦੀ ਉਪਮਾ ਚ ਕਹਿ ਰਹੇ ਆ। ਅੱਜ ਸ਼ੁਰੂਆਤ ਹੈ ਗੁਣ ਮੱਧ ਭਾਰ ਸ਼ੰਤ ਹੈ ਪ੍ਰਸਾਦ ਤੁਹਾਡੀ ਕਿਰਪਾ ਨਾਲ। ਗੁਣ ਗਨ ਉਧਾਰ। ਗੁਣ ਦਾ ਲਫ਼ਜ਼ੀ ਅਰਥ ਆਪਾਂ ਕਰਾਂਗੇ ਜਿਹੜੇ ਆ ਗੁਣ ਕਹਿੰਦੇ, ਰੂਹਾਨੀ ਗੁਣ ਚਾਹੇ ਦੁਨਿਆਵੀ ਗੁਣ। ਉਂਝ ਤੇ ਵੈਸੇ ਕੋਈ ਵੀ ਖੂਬੀ ਹੈ ਜਿਹੜੀ ਰੱਬ ਤੋਂ ਬਿਨਾਂ ਹੈ ਹੀ ਨਹੀਂ, ਹਰ ਚੀਜ਼ ਦੇ ਉਹ ਗੁਣ ਨਿਧਾਨ ਨੇ। ਅਗਲਾ ਸ਼ਬਦ ਹੈ ਜੀ ਗਨ। ਫਿਰ ਬੇਨਤੀ ਹੈ, ਇਹ ਦੂਸਰਾ ਮੱਧ ਭਾਰ ਛੰਦ ਲਾ ਲਿਆ। ਹਾਂ, ਉੱਥੇ ਸ਼ਬਦ ਹੈ ਗੁਣ ਗਨ। ਮੈਂ ਭਾਈ ਸਾਹਿਬ ਨਾਲ ਵੀ ਗੱਲ ਕਰ ਰਿਹਾ ਸਾਂ, ਕੁਝ ਇਹ ਗੁਟਕਿਆਂ ਵਿੱਚ ਜਾਂ ਵਿਦਵਾਨਾਂ ਨੇ ਨੰਨੇ ਦੀ ਥਾਂ ਤੇ ਨਾਣਾ ਵਰਤਿਆ। ਜੇ ਭਾਸ਼ਾਈ ਤੌਰ ਤੇ ਦੇਖੋ ਤੇ ਗੁਣ ਗਾਣੀ ਬਣੇਗਾ, ਪਰ ਉਹ ਸਤਿਗੁਰੂ ਸ਼ਬਦ ਵਰਤਦੇ ਪਏ ਆ। ਗੁਣ ਦਾ ਅਰਥ ਹੋ ਗਿਆ ਜੀ ਆਪਾਂ ਜਿਹੜੇ ਗੁਣ ਕਹਿੰਦੇ ਆ। ਅੱਗੇ ਸ਼ਬਦ ਹੈ ਗਣ। ਗਣ ਦਾ ਅਰਥ ਹੁੰਦਾ ਸਮੂਹ।
ਗੁਣ ਗਨ, ਇਹਦਾ ਲਫ਼ਜ਼ੀ ਅਰਥ ਹੋ ਗਿਆ ਗੁਣਾਂ ਦਾ ਸਮੂਹ, ਗੁਣਾਂ ਦਾ ਢੇਰ। ਹੋਰ ਸੌਖੇ ਅਰਥ ਕਰੀਏ, ਗੁਣਾਂ ਦਾ ਭੰਡਾਰਾ। ਸਤਿਗੁਰੂ ਬਚਨ ਕਰ ਰਿਹਾ, ਗੁਣ ਗਨ, ਇਹ ਇਸ ਤਰ੍ਹਾਂ ਅਰਥ ਹੋਣਗੇ। ਉਦਾਰ ਦੇ ਅਰਥ ਵੱਖਰੇ ਕਰਾਂਗੇ। ਉਦਾਰ ਚਿੱਤ ਹੈ, ਸਖੀ ਦਿਲ ਹੈ। ਗੁਣ ਗਨ ਉਦਾਰ, ਕਿ ਮੇਰਾ ਪਾਰ ਬ੍ਰਹਮ ਪਰਮੇਸ਼ਵਰ ਗੁਣਾਂ ਦਾ ਭੰਡਾਰਾ ਹੈ। ਫਿਰ ਬੇਨਤੀ, ਗੁਣ ਤੇ ਗਨ ਇਹ ਜ਼ਰੂਰ ਚੇਤੇ ਰੱਖਣਾ। ਗਨ ਦਾ ਅਰਥ ਸਮੂਹ ਤੇ ਗੁਣ ਦਾ ਅਰਥ ਖੂਬੀਆਂ। ਖੂਬੀਆਂ ਦੇ ਗੁਣਾਂ ਦੇ ਭੰਡਾਰੇ ਨੇ। ਤੇ ਅਗਲੀ ਗੱਲ, ਹੰਕਾਰੀ ਕੋਈ ਨਹੀਂ, ਕਿਉਂਕਿ ਕਈ ਵਾਰੀ ਜਦੋਂ ਬੰਦੇ ਕੋਲ ਗੁਣ ਹੁੰਦਾ ਹੈ ਨਾ, ਰਾਤ ਮੈਂ ਬੇਨਤੀ ਕੀਤੀ, ਵਾਹਿਗੁਰੂ ਮਿਹਰ ਕਰੇ, ਗੁਣ ਦਾ ਹੰਕਾਰ ਬੰਦੇ ਨੂੰ ਡੋਬ ਜਾਂਦਾ ਹੈ। ਅੱਗੇ ਮਹਾਰਾਜ ਕਹਿੰਦੇ ਉਹ ਇਹ ਦਵੰਦ ਚ ਨਹੀਂ, ਉਦਾਰ, ਬੜਾ ਸਖੀ ਦਿਲ ਹੈ, ਉਦਾਰ ਚਿੱਤ ਹੈ। ਉਹ ਗੁਣ ਔਗਣ ਨਹੀਂ ਫਿਰ ਬੰਦੇ ਦੇਖਦਾ। ਇਹਦੇ ਅਰਥ ਹੋ ਗਏ ਗੁਣਾਂ ਦਾ ਸਮੂਹ ਹੈ, ਗੁਣਾਂ ਦਾ ਖਜ਼ਾਨੇ ਨੇ ਤੇ ਉਦਾਰ ਚਿੱਤ ਨੇ, ਖੁੱਲੇ ਦਿਲ ਵਾਲੇ ਨੇ। ਉਹ ਨਿਰਗੁਣਾਂ ਨੂੰ ਵੀ ਗੁਣ ਦਿੰਦੇ ਆ, ਜਿਹੜੇ ਆਪਾਂ ਰੋਜ਼ ਪੜ੍ਹਦੇ ਆ, ਨਾਨਕ ਨਿਰਗੁਣ ਗੁਣ ਕਰੇ। ਇਹ ਉਦਾਰ ਚਿੱਤ ਹੀ ਕਰ ਸਕਦੇ ਨੇ, ਸਖੀ ਦਿਲ ਕਰ ਸਕਦਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਗੁਣਾਂ ਦੇ ਖਜ਼ਾਨੇ ਨੇ, ਗੁਣਵੰਤੇ ਨੇ, ਗੁਣ ਬਖਸ਼ਦੇ ਆ। ਮਹਾਰਾਜ ਕਹਿੰਦੇ ਉਦਾਰ ਸਖੀ ਚਿੱਤ। ਅੱਗੇ ਮਹਿਮਾ। ਮਹਿਮਾ ਦਾ ਲਫ਼ਜ਼ੀ ਅਰਥ ਆਪਾਂ ਸਮਝਨੇ ਆ। ਇਹਦਾ ਅਰਥ ਹੈ ਵਡਿਆਈ, ਸਿਫਤ, ਅਪਾਰ। ਪਾਰ ਦਾ ਅਰਥ ਹੈ ਦੂਜਾ ਪਾਸਾ, ਅਪਾਰ ਦਾ ਅਰਥ ਹੈ ਜਿਹਦਾ ਅੰਤ ਹੀ ਕੋਈ ਨਹੀਂ ਪਾਇਆ ਜਾ ਸਕਦਾ। ਇਹਦੇ ਅਰਥ ਹੋ ਗਏ ਗੁਣਾਂ ਦਾ ਭੰਡਾਰਾ ਨੇ, ਉਦਾਰ ਚਿੱਤ ਨੇ, ਤੇ ਅਗਲੀ ਗੱਲ ਮਹਿਮਾ ਉਹਨਾਂ ਦੀ ਇੰਨੀ ਕੋਈ ਬਿਆਨ ਹੀ ਨਹੀਂ ਕਰ ਸਕਦਾ। ਅਗਲਾ ਬਚਨ ਜੀ, ਆਸਨ ਅਭੰਗ। ਆਸਨ ਦਾ ਲਫ਼ਜ਼ੀ ਅਰਥ ਆਪ ਜੀ ਸਮਝ ਜਾਂਦੇ ਹੋ। ਆਸਣ ਸ਼ਬਦ ਵੀ ਆਉਂਦਾ, ਉਹ ਦੂਜੇ ਅਰਥ ਰੱਖਦਾ। ਇੱਥੇ ਆਸਨ ਦਾ ਅਰਥ ਟਿਕਾਣਾ, ਜਿਹਨੂੰ ਆਪਾਂ ਆਪਣੇ ਵਰਤਦੇ ਨੇ ਵੀ ਆਪਣੇ ਆਸਨ ਤੇ ਚੱਲੇ। ਗੁਰੂ ਸਾਹਿਬ ਸ਼ਬਦ ਵਰਤ ਰਿਹਾ ਭਾਈ ਕਿ ਆਸਨ ਅਭੰਗ। ਭੰਗ ਦਾ ਅਰਥ ਹੁੰਦਾ ਹੈ, ਇੱਕ ਤਾਂ ਭੰਗ ਦਾ ਅਰਥ ਆ ਹੈ ਨਾ ਜਿਹੜਾ ਵਰਤਦੇ ਆ, ਇੱਕ ਭੰਗ ਦਾ ਅਰਥ ਹੈ ਤੋੜਨਾ। ਉਂਝ ਵੈਸੇ ਮੈਂ ਕਿਸੇ ਸੰਪਰਦਾ ਦੇ ਬਰਖਲਾਫ ਨਹੀਂ ਕਹਿੰਦਾ, ਪਰ ਯਾਦ ਰੱਖਿਓ ਗੁਰਮੁਖੋ, ਬੰਦਗੀ ਕਰਨ ਵਾਲੇ ਵਾਸਤੇ ਸਿਰਫ ਓਨੀ ਕੁ ਚੀਜ਼ ਹੀ ਖਾਣੀ ਚੰਗੀ ਹੈ ਜਿਹੜੀ ਉਹਦੇ ਸਰੀਰ ਨੂੰ ਚਲਾਉਂਦੀ ਹੋਵੇ। ਇੱਥੇ ਭੰਗ ਦਾ ਅਰਥ ਹੈ ਤੋੜਨਾ। ਮਹਾਰਾਜ ਕਹਿ ਰਹੇ ਨੇ ਆਸਨ ਅਭੰਗ, ਇਹਦਾ ਅਰਥ ਹੋ ਗਿਆ ਅਬਿਨਾਸ਼ੀ, ਨਾ ਟੁੱਟਣ ਵਾਲਾ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਕਿ ਤੁਹਾਡਾ ਆਸਣ ਅਡੋਲ ਹੈ। ਮੈਂ ਫਿਰ ਬੇਨਤੀ ਕਰਾਂ, ਮੈਂ ਅਰਥਾਂ 'ਚ ਸ਼ਬਦ ਆਸਣ ਕਹਿ ਰਿਹਾ, ਇੱਥੇ ਮਹਾਰਾਜ ਨੇ ਆਸਣ ਲਿਖਿਆ, ਅਰਥ ਇਹ ਨੇ, ਆਸਣ ਦਾ ਅਰਥ ਟਿਕਾਣਾ। ਤੁਹਾਡੇ ਟਿਕਾਣੇ ਨੂੰ, ਤੁਹਾਡੇ ਤਖਤ ਨੂੰ, ਜਿਹੜਾ ਰੁਤਬਾ ਤੁਹਾਡਾ ਹੈ, ਇਹਨੂੰ ਕੋਈ ਨਹੀਂ ਖੋ ਸਕਦਾ। ਇਹ ਕੋਈ ਨਹੀਂ ਜੰਮਿਆ ਕਿ ਵਾਹਿਗੁਰੂ ਜੀ ਦੇ ਆਸਣ ਨੂੰ ਹਿਲਾ ਸਕੇ।
ਅੱਗੇ ਮਹਾਰਾਜ ਕਹਿੰਦੇ ਉਪਮਾ। ਉਪਮਾ ਦਾ ਅਰਥ ਆਪਾਂ ਜਾਣਦੇ ਹਾਂ, ਵਡਿਆਈ ਮੈਂ ਅੱਗੇ ਅਰਜ਼ ਕੀਤੇ ਆ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਅਨੰਗ। ਇੱਥੇ ਦੋ ਸ਼ਬਦ ਨੇ, ਜਿਹਦੇ ਸੰਧੀ ਛੇਦ ਕਰਾਂਗੇ, ਐੜਾ ਨੰਨਾ ਅੰਨ ਤੇ ਜਮਾ ਐੜੇ ਟਿੱਪੀ ਗੱਗਾ ਅੰਗ, ਤੇ ਇਹਦਾ ਸਿੱਧਾ ਸ਼ਬਦ ਜਿਹੜਾ ਬਣ ਜਾਏਗਾ ਜੀ ਅਨੰਗ। ਇਹਦਾ ਅਰਥ ਹੋ ਜਾਏਗਾ ਅੰਗਾਂ ਤੋਂ ਬਿਨਾ, ਸਰੀਰ ਤੋਂ ਬਿਨਾ। ਇਹਦਾ ਲਫ਼ਜ਼ੀ ਅਰਥ ਇਹ ਹੋ ਗਿਆ ਜੀ ਕਿ ਪਾਰ ਬ੍ਰਹਮ ਪਰਮੇਸ਼ਵਰ ਦੀ ਉਪਮਾ ਕੀ ਕੋਈ ਕਰ ਸਕਦਾ, ਉਹਦਾ ਤੇ ਕੋਈ ਆਕਾਰ ਹੀ ਕੋਈ ਨਹੀਂ। ਫਿਰ ਬੇਨਤੀ, ਅਨੰਗ ਦਾ ਅਰਥ ਕੀਤਾ ਹੈ ਕੋਈ ਅੰਗ ਨਹੀਂ, ਆ ਲਫ਼ਜ਼ੀ ਅਰਥ ਹੋਣਗੇ ਨਿਰਾਕਾਰ, ਕਿ ਨਿਰਾਕਾਰ ਦੀ ਉਪਮਾ ਕੀ ਕਰੋਗੇ। ਅੱਗੇ ਸਤਿਗੁਰੂ ਕਹਿੰਦੇ ਅਨਭਉ। ਇੱਥੇ ਸ਼ਬਦ ਮੇਰੇ ਕੋਲ ਅਨਭਵ ਲਿਖਿਆ, ਲਫ਼ਜ਼ ਆਈਏ ਅਨਭਉ ਪ੍ਰਕਾਸ਼, ਕਿਉਂਕਿ ਮੈਨੂੰ ਪਤਾ ਹੈ ਕਿ ਦਸਮ ਦੀ ਬਾਣੀ ਚ ਕਾਫੀ ਜ਼ਿਆਦਾ, ਇੱਥੋਂ ਤੱਕ ਕਿ ਨਿਤਨੇਮ ਦੀ ਬਾਣੀ ਵਿੱਚ ਹੀ ਪਾਠ ਭੇਦ ਬਹੁਤ ਜ਼ਿਆਦਾ ਹੈ। ਖੈਰ, ਅਨਭਉ, ਇੱਥੇ ਅਨਭਉ ਦਾ ਅਰਥ ਹੈ ਆਪਣੇ ਆਪ, ਸੁਤੇ ਸਿੱਧ, ਜਿਹਦੇ ਕੋਲ ਆਪਣੇ ਆਪ ਪ੍ਰਾਪਤ ਹੈ। ਪ੍ਰਕਾਸ਼ ਦਾ ਅਰਥ ਹੈ ਚਾਨਣ। ਫਿਰ ਬੇਨਤੀ ਹੈ ਵਾਹਿਗੁਰੂ ਜੀ, ਆਪ ਜੀ ਨੂੰ ਕਿਸੇ ਤੋਂ ਪ੍ਰਕਾਸ਼ ਨੌਲੇਜ ਲੈਣ ਦੀ ਲੋੜ ਨਹੀਂ, ਸਾਰੇ ਗਿਆਨ ਤਾਂ ਤੁਹਾਡੇ ਆਪਣੇ ਆਪਣੇ ਨੇ, ਕਿਸੇ ਤੋਂ ਥੋੜਾ ਕਿਸੇ ਵਾਹਿਗੁਰੂ ਜੀ ਨੂੰ ਕਿਸੇ ਨੇ ਸਿਖਾਣਾ ਹੈ ਜੀ। ਅਨਭਉ ਪ੍ਰਕਾਸ਼। ਅੱਗੇ ਜੀ ਨਿਸ ਦਿਨ ਅਨਾਸ। ਨਿਸ ਦਾ ਲਫ਼ਜ਼ੀ ਅਰਥ ਹੈ ਰਾਤ, ਉਂਝ ਵੇ ਸੰਸਕ੍ਰਿਤ ਦਾ ਸ਼ਬਦ ਨਿਸ਼, ਜਿਹਨੂੰ ਨਿਸ਼ਾਚਰ ਕਹਿੰਦੇ। ਨਿਸ ਦਾ ਅਰਥ ਹੋ ਗਿਆ ਇਹ ਰਾਤ, ਦਿਨ ਆਪਾਂ ਸਮਝਨੇ। ਨਿਸ ਦਿਨ ਅਨਾਸ ਸ਼ਬਦੀ ਅਰਥ, ਐੜਾ ਅਗੇਤਰ ਲਾ ਦਿਓ, ਨਾਸ ਪਿੱਛੇ ਰੱਖ ਦਿਓ, ਜਿਹਨੂੰ ਆਪਾਂ ਨਾਸ਼ ਕਹਿੰਦੇ, ਖਤਮ ਹੋਣਾ। ਨਿਸ ਦਿਨ ਅਨਾਸ, ਇਹਦਾ ਅਰਥ ਹੈ ਪਾਰ ਬ੍ਰਹਮ ਪਰਮੇਸ਼ਵਰ ਜੀ, ਦਿਨੇ ਰਾਤ ਤੁਸੀਂ ਇੱਕ ਰਸ ਹੋ। ਅਨਾਸ ਦਾ ਅਰਥ ਹੈ ਤੁਸੀਂ ਅਬਿਨਾਸ਼ੀ ਹੋ, ਹਰ ਥਾਂ ਤੇ ਤੁਸੀਂ ਮੌਜੂਦ ਹੋ, ਦਿਨ ਅਤੇ ਰਾਤ, ਨਿਸ ਦਿਨ ਅਨਾਸ। ਅੱਗੇ ਗੁਰੂ ਜੀ ਕਹਿੰਦੇ ਨੇ ਆਜਾਨ ਬਾਹੁ। ਹੁਣ ਇੱਥੇ ਗੁਰਮੁਖਾਂ ਆਜਾਨ ਦੇ ਲਫ਼ਜ਼ੀ ਅਰਥ ਕੀਤੇ ਆ ਜੀ ਪੈਦਾ ਕਰਨ ਦਾ ਵਸੀਲਾ। ਵਾਹੁ ਦਾ ਅਰਥ ਹੈ ਉਹਨਾਂ ਵਰਤਿਆ ਲੈ ਜਾਣਾ, ਰੱਖਣ ਵਾਲਾ। ਇਹਦੇ ਅਰਥ ਇਹ ਵੀ ਕੀਤੇ ਕਿ ਉਹ ਪ੍ਰਮਾਤਮਾ ਜਗਤ ਰਚਨਾ ਦੇ ਵਸੀਲੇ ਆਪਣੇ ਵਸ 'ਚ ਰੱਖਦਾ ਹੈ, ਪਰ ਜ਼ਿਆਦਾਤਰ ਅਰਥ ਇਹਦੇ ਨੇ ਆ ਜਾਨ ਬਾਹੋ, ਤੇਰੀਆਂ ਬੜੀਆਂ ਲੰਮੀਆਂ ਬਾਹਾਂ ਨੇ। ਇਹ ਅਰਥ ਬਹੁਤ ਢੁਕਣਗੇ। ਆਪਾਂ ਕਈ ਵਾਰੀ ਕਹਿੰਦੇ ਆ ਬੜੀਆਂ ਲੰਮੀਆਂ ਬਾਹਾਂ ਜੇ, ਉਂਝ ਵੈਸੇ ਇਹਦੇ ਅਰਥ ਨੇ ਆਜਾਨ ਦਾ ਲਫ਼ਜ਼ ਹੀ ਆਜ਼ਾਨ ਬਾਹ ਦਾ ਅਰਥ ਹੈ ਜਿਹਦੀਆਂ ਬਾਹਾਂ ਗੋਡਿਆਂ ਤੱਕ ਜਾਂਦੀਆਂ ਹੋਣ, ਲੰਮੀਆਂ ਭੁਜਾਵਾਂ ਵਾਲਾ। ਇਹਦੇ ਭਾਵ ਅਰਥ ਰਾਂਗੇ ਆਪ ਜੀ ਦੀ ਤਾਕਤ, ਆਪ ਜੀ ਦੀ ਬਾਹਾਂ ਬੜੀਆਂ ਲੰਮੀਆਂ ਨੇ, ਇਹਦਾ ਮਤਲਬ ਤੁਹਾਡੀ ਤਾਕਤ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਫਿਰ ਬੇਨਤੀ, ਆ ਜਾਨ ਬਾਹ ਭਾਰੀ ਭੁਜਾਨ ਕੋ, ਭਾਰੀ ਭਰੋਸੇ ਵਾਲੀ ਗੱਲ, ਭਾਰੀਆਂ ਬਾਹਾਂ ਵਾਲਾ, ਜਿਹ 'ਚ ਤਾਕਤ ਬੜੀ। ਅੱਗੇ ਗੁਰੂ ਜੀ ਕਹਿੰਦੇ ਸ਼ਾਹਾਨ ਸ਼ਾਹ, ਫਿਰ ਬੇਨਤੀ, ਸ਼ਾਹਾਂ ਦਾ ਸ਼ਾਹ ਹੈ। ਮੈਂ ਫਿਰ ਬੇਨਤੀ ਕਰਾਂਗਾ, ਇੱਥੇ ਪਾਠ ਜੋ ਲਿਖਿਆ ਆ ਰਿਹਾ ਬਿਲਕੁਲ ਦਰੁਸਤ ਹੈ, ਸਾਹਾਨ ਸਾਹ। ਤੇ ਜਦੋਂ ਅਰਥ ਅਸੀਂ ਕਰਨੇ ਉਦੋਂ ਪਰਸ਼ੀਅਨ ਦਾ ਸ਼ਬਦ ਵਰਤਨੇ ਆ। ਸ਼ਾਹਾਨ, ਇਹਦਾ ਅਰਥ ਹੋ ਗਿਆ ਜੀ ਜਿਹੜਾ ਸ਼ਾਹ ਦਾ ਵੀ ਸ਼ਾਹ ਹੈ, ਮਾਲਕਾਂ ਦਾ ਵੀ ਮਾਲਕ ਹੈ। ਇਹਦਾ ਭਾਵ ਕਿ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਸੀਂ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਹੋ। ਜਦੋਂ ਸਤਿਗੁਰਾਂ ਨੇ ਨਾ ਜੀ ਜ਼ਫਰਨਾਮਾ ਲਿਖਿਆ ਮਹਾਰਾਜ ਜੀ ਨੇ, ਉਹ ਵੀ ਸਤਿਗੁਰੂ ਮਿਹਰ ਕਰ ਰਹੇ ਆ ਜੀ, ਟਾਈਮ ਬਹੁਤ ਲੱਗਦਾ ਕਿਉਂਕਿ ਬੋਲੀ ਸਾਡੀ ਕੋਈ ਨਹੀਂ, ਫਾਰਸੀ ਕਈ ਕਿਸਮ ਦੀ ਹੈ, ਉਹਦੇ ਸਮਝਣ ਲਈ ਵੀ ਟਾਈਮ ਚਾਹੀਦਾ। ਹੁਣ ਉਹਦੇ ਵਿੱਚ ਸਤਿਗੁਰਾਂ ਨੇ ਜਦੋਂ ਚਿੱਠੀ ਲਿਖੀ, ਜਿਹੜੇ ਪਹਿਲਾਂ 11 ਕੇ 11 ਜਿਹੜੇ ਸ਼ੇਰ ਨੇ ਨਾ, ਉਹ ਸਿਰਫ ਪਰਮਾਤਮਾ ਦੀ ਸਿਫਤ ਵਿੱਚ ਨੇ। ਹਾਲਾਂਕਿ ਲਿਖਣਾ ਤੇ ਔਰੰਗਜ਼ੇਬ ਨੂੰ ਦੋ ਚਿੱਠੀਆਂ ਨੇ ਮਹਾਰਾਜ ਦੀਆਂ, ਇੱਕ ਮਾਛੀਵਾੜੇ ਤੋਂ ਲਿਖੀ, ਉਹਦੇ 23.5 ਸ਼ੇਰ ਨੇ, 23.5 ਸ਼ੇਰ, ਉਹ ਦਸਮ ਚ ਨਹੀਂ ਹੈਗੀ, ਮਿਲਦੀ ਹੈ ਚਿੱਠੀ, ਉਹਨੂੰ ਫਤਿਹਨਾਮਾ ਕਹਿੰਦੇ ਨੇ ਸਾਡੇ ਵਿਦਵਾਨ। ਇਹ ਜਿਹੜਾ ਜ਼ਫਰਨਾਮਾ, ਉਂਝ ਵੈਸੇ ਪੰਜਾਬੀ ਚ ਹਾਹਾ ਹੀ ਬੋਲਦੇ ਆ ਜ਼ਫਰਨਾਮਾ, ਪਰ ਜੇ ਤੁਸੀਂ ਪੁੱਛੋ ਤੇ ਪਰਸ਼ੀਅਨ ਵਾਲੇ ਹਾਹਾ ਨਹੀਂ ਬੋਲਦੇ, ਉਹ ਜ਼ਫਰਨਾਮਾ ਹੀ ਕਹਿੰਦੇ ਆ। ਹੁਣ ਜਿਹੜਾ ਜ਼ਫਰਨਾਮਾ ਹੈ, ਅਸੀਂ ਕਹਿੰਦੇ ਜਿੱਤ ਦੀ ਚਿੱਠੀ, ਹਾਂਜੀ, ਨਾਮਾ ਜਿੱਤ ਦੀ ਚਿੱਠੀ। ਸਾਡਾ ਇੱਕ ਵਿਦਵਾਨ ਕਹਿੰਦਾ ਨਹੀਂ, ਜਿੱਤ ਦੀ ਚਿੱਠੀ ਦੀ ਥਾਂ ਇਹ ਕਹੋ ਜਿੱਤ ਦਾ ਐਲਾਨਨਾਮਾ, ਜਿੱਤ ਗਿਆ ਮੈਂ, ਮੈਂ ਜਿੱਤ ਗਿਆ। ਉਹ ਕਹਿੰਦੇ ਨੇ ਬਾਬਰ ਦੇ ਨਾਲ ਸੰਬੰਧਿਤ ਜਿਹੜੇ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਦੇ ਸ਼ਬਦ ਨੇ ਸਤਿਗੁਰਾਂ ਦੇ, ਉਹਨਾਂ ਸ਼ਬਦਾਂ ਨੂੰ ਤੇ ਜ਼ਫਰਨਾਮੇ ਨੂੰ ਬਰਾਬਰ ਰੱਖ ਕੇ ਵਿਆਖਿਆ ਕਰੋ। ਕਹਿੰਦੇ ਉਹ ਜ਼ਫਰਨਾਮੇ ਦੀ ਸ਼ੁਰੂਆਤ ਜਿੱਤ ਦਾ ਐਲਾਨ, ਟੱਕਰ ਦਾ ਐਲਾਨ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਕਰਤਾ, ਜਿਹਦੇ ਵਿੱਚ ਕਹਿੰਦੇ ਨੇ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਧੱਕਾ ਕਰ ਰਿਹਾ ਹੈ। ਮਾਰੇ ਇੱਥੋਂ ਤੱਕ ਵਰਤਿਆ, ਆਪੇ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਮੁਗਲ ਚੜ ਕੇ ਆ ਗਿਆ। ਹੁਣ ਜਦੋਂ ਸਤਿਗੁਰੂ ਜ਼ਫਰਨਾਮਾ ਲਿਖਦੇ ਆ ਤੇ ਉਹਦੇ ਵਿੱਚ ਆ ਸ਼ੇਰ ਮੈਂ ਇਹਦੀ ਆ ਸਿਰਫ ਕਰ ਲਈ ਵੀ ਤੂੰ ਸ਼ਾਹਾਂ ਦਾ ਸ਼ਾਹ ਹੈ, ਲਿਖਣਾ ਔਰੰਗਜ਼ੇਬ ਨੂੰ। ਹੁਣ ਜਦੋਂ ਬਾਦਸ਼ਾਹ ਨੂੰ ਚਿੱਠੀ ਲਿਖਦੇ ਆ ਨਾ ਲੋਕੀ, ਚੇਤੇ ਰੱਖਿਓ ਇੰਨੀਆਂ ਕੁ ਝੂਠੀਆਂ ਸਿਫਤਾਂ ਕਰਦੇ ਨੇ ਤੋਬਾ ਰੱਬ ਦੀ, ਕਿ ਜਿਵੇਂ ਆਪਾਂ ਵੇਖਦੇ ਆ ਲੋਕੀ, ਇਹ ਰੱਬ ਅੱਗੇ ਅਰਦਾਸ ਕਰੋ, ਸਮਾਂ ਭੀੜ ਕਦੀ ਤੇ ਸ਼ਖਸੀਅਤ ਕੋਈ ਸਾਨੂੰ ਦੁਨਿਆਵੀ ਪ੍ਰਭਾਵਿਤ ਨਾ ਕਰੇ। ਸਥਾਨ ਪ੍ਰਭਾਵਿਤ ਕਰ ਜਾਂਦਾ ਜਦੋਂ ਬੰਦੇ ਬਹੁਤ ਸਾਰੇ ਕਿਸੇ ਵਿਚਾਰਧਾਰਾ ਦੇ ਨਾਲ, ਇਕੱਲਾ ਬੰਦਾ ਉਹਦੇ ਨਾਲ ਪ੍ਰਭਾਵਿਤ ਹੋ ਜਾਂਦਾ। ਇੱਥੇ ਸਤਿਗੁਰੂ ਜਦੋਂ ਚਿੱਠੀ ਲਿਖਦੇ ਆ ਤੇ ਚਿੱਠੀ ਵਿੱਚ ਇੱਕ ਮੈਂ ਸ਼ੇਰ ਆਪ ਨਾਲ ਸਾਂਝਾ ਕਰਨਾ। ਪਹਿਲਾ ਸ਼ੇਰ ਹੈ, ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਬਾਦਸ਼ਾਹ ਨੂੰ ਜਿੰਨੀਆਂ ਪੱਤਰਕਾਵਾਂ ਨੇ, ਇਹੀ ਕਾਰਨ ਭਾਰਤ ਦੀ ਧਰਤੀ ਦੇ ਉੱਤੇ ਬਾਦਸ਼ਾਹ ਨੂੰ ਲੋਕੀ ਰੱਬ ਕਹਿੰਦੇ ਸਨ, ਰਾਜੇ ਨੂੰ ਪਰਮਾਤਮਾ ਕਹਿੰਦੇ ਸਨ। ਤੇ ਇਹ ਉੱਥੋਂ ਦੀ ਇੱਕ ਕਹਾਵਤ ਸੀ, ਦਲੀਸਰੋ ਵਾ ਈਸਰੋ, ਜੋ ਦਿੱਲੀ ਕਾ ਬਾਦਸ਼ਾਹ ਹੈ ਉਹ ਈਸ਼ਰ ਹੈ। ਦਲੀਸਰੋ ਵਾ ਈਸਰੋ। ਗੁਰੂ ਸਾਹਿਬ ਜਦੋਂ ਚਿੱਠੀ ਲਿਖੀ, ਉਹਨਾਂ ਨੇ ਸਭ ਤੋਂ ਪਹਿਲਾਂ ਅਕਾਲ ਪੁਰਖ ਦੀ ਸਿਫਤ ਕੀਤੀ, ਕਮਾਲ ਕਰਾਮਾਤ। ਇਹਦਾ ਅਰਥ ਹੈ ਮੈਂ ਤੇਰੀਆਂ ਅਲੌਕਿਕ ਸ਼ਕਤੀਆਂ ਦਾ ਕਾਇਲ ਹਾਂ, ਵਾਹ ਤੇਰੀ ਸ਼ਕਤੀ ਨੂੰ। ਕਮਾਲ ਕਰਾਮਾਤ ਕਾਇਮ, ਕਾਇਮ ਦਰ ਤੇ ਸਦਾ ਰਹਿਣ ਵਾਲਿਆ, ਨਿਸ ਦਿਨ ਅਨਾਸ, ਕਰੀਮ ਬਖਸ਼ਿਸ਼ ਕਰਨ ਵਾਲਾ। ਅੱਗੇ ਕਹਿੰਦੇ ਰਜ਼ਾ ਬਖਸ਼, ਫਾਰਸੀ ਸ਼ਬਦ ਹੈ ਰਿਜ਼ਾ, ਇਹਦਾ ਅਰਥ ਹੈ ਰਜ਼ਾ ਬਖਸ਼, ਮੇਰੀ ਝੋਲੀ 'ਚ ਆਪਣੀਆਂ ਖੁਸ਼ੀਆਂ ਪਾ। ਰਾਜ਼ਿਕ ਰੋਟੀ ਦੇਣ ਵਾਲਿਆ, ਰਿਹਾ ਕੁਨ ਸਤਿ ਆਪ ਤਾਂ ਤੂੰ ਆਬਾਦ ਹੈ, ਤੈਨੂੰ ਕੋਈ ਰੁਕਾਵਟ ਕੋਈ ਨਹੀਂ, ਤੇਰੇ ਅੱਗੇ ਨਮਸਕਾਰ ਕਰਨਾ, ਤੂੰ ਬੰਧਨ ਕੱਟਣ ਵਾਲਾ ਹੈ। ਫਿਰ ਬੇਨਤੀ, ਰਿਹਾ ਕੁਨ ਰਿਹਾਈ ਦੇਣ ਵਾਲਾ, ਰਹੀਮ ਰਹਿਮ ਦਿਲ। ਉਹਦੇ ਵਿੱਚ ਇੱਕ ਸ਼ੇਰ ਹੈ, ਅਗਲਾ ਸ਼ੇਰ ਹੈ, ਆਮਾਂ ਬਖਸ਼ ਬਖਸ਼ੰਦਾ ਓ ਦਸਤਗੀਰ, ਆਮਾਂ ਬਖਸ਼ ਬਖਸ਼ੰਦਾ ਓਏ। ਸੱਚੀ ਮੁੱਚੀ ਜਿੱਡਾ ਵੱਡਾ ਗੁਰੂ ਸੀ ਨਾ, ਓਡੀ ਵੱਡੀ ਵਿਆਖਿਆ ਕੋਈ ਨਹੀਂ ਹੋਈ। ਅਮਾ ਬਖਸ਼ ਮੈਨੂੰ ਸ਼ਰਨ ਦੇ, ਬਖਸ਼ਿਸ਼ ਕਰਨ ਵਾਲਿਆ, ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ। ਦਸਤਗੀਰ ਦਾ ਅਰਥ ਹੈ ਹੱਥ ਪਕੜਨ ਵਾਲਾ, ਬਾਂਹ ਪਕੜਨ ਵਾਲਾ। ਅੱਗੇ ਮਹਾਰਾਜ ਕਹਿੰਦੇ ਨੇ, ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਖਤਾ ਬਖਸ਼, ਗੁਨਾਹਾਂ ਨੂੰ ਬਖਸ਼ਣ ਵਾਲਿਆ, ਰੋਜ਼ੀ ਦੇਹੋ, ਰਿਜ਼ਕ ਦੇਣ ਵਾਲਿਆ, ਦਿਲ ਪਜ਼ੀਰ, ਫਰਸ਼ੀਅਨ ਵਿੱਚ ਪਜ਼ੀਰ ਕਹਿੰਦੇ ਨੇ ਪਿਆਰੇ ਨੂੰ, ਤੂੰ ਦਿਲੋਂ ਮੁਹੱਬਤ ਕਰਨਾ, ਕਪਟ ਨਹੀਂ ਰੱਖਦਾ। ਇੱਥੇ ਇੱਕ ਸਵਾਲ ਹੈ, ਚਿੱਠੀ ਔਰੰਗਜ਼ੇਬ ਨੂੰ ਲਿਖੀ ਜਾ ਰਹੀ ਹੈ ਤੇ ਜਿਹੜੇ ਪਹਿਲੇ ਸ਼ੇਰ ਨੇ ਉਹ ਰੱਬ ਦੀ ਸਿਫਤ, ਤੇ ਜਦੋਂ ਮਹਾਰਾਜ ਚਮਕੌਰ ਦਾ ਜ਼ਿਕਰ ਕਰਦੇ ਆ, ਅੱਗੇ ਲਿਖਦੇ ਆ ਦਾਸਤਾਨ, ਉਹ ਵੱਖਰੀ ਚਿੱਠੀ ਹੈ, ਇਸੇ ਦੇ ਹਿੱਸਾ ਜ਼ਫਰਨਾਮਾ। ਦਾਸਤਾਨ ਚ ਮਹਾਰਾਜ ਕਹਿੰਦੇ ਨੇ, ਇਹ ਮਰਾ ਐਤਬਾਰੀ ਬਰੀ ਕਸਮ ਨੇਸਤ ਕੇ ਏਜ਼ਦ ਗਵਾਹ ਅਸਤ ਯਜ਼ਦਾ ਯਕੇਸਤ ਨਾ ਕਤਰਾ ਮਰਾ ਇਤਬਾਰੇ ਬਰੋਸਤ ਕੇ ਬਖਸ਼ੀ ਵਾ ਦਿਵਾ ਹਮਾ ਕਿਜ਼ਬ ਗੋਸ਼ਤ ਕੇ ਪੇਮਾ ਸ਼ਿਕਨ ਬੇਦਰੰਗ ਆਮਦੰਦ ਮਿਆ ਤੇਗੋ ਤੀਰੋ ਤੁਫੰਗ ਆਮਦੰਦ ਬਾ ਲਾਚਾਰਗੀ ਦਰਮਿਆ ਆਮਦੰਦ। ਉਹਦੇ ਵਿੱਚ ਫਿਰ ਮਹਾਰਾਜ ਉਹ 'ਚ ਹੀ ਕਹਿੰਦੇ ਆ, ਚੁੰਕਾਰ ਅਜ਼ ਹਮਾ ਹੀਲ ਤੇ ਦਰ ਗੁਜਸ਼ਤ, ਇਹ ਦਾਸਤਾਨ ਚ ਹੈ। ਫਿਰ ਮੇਰੀ ਬੇਨਤੀ ਸੁਣੋ, ਆਪਾਂ ਆਪਣੇ ਵਿਸ਼ੇ ਤੇ ਆਉਣਾ ਹੈ ਕਿ ਰਾਜਿਆਂ ਦਾ ਰਾਜਾ, ਸ਼ਾਹਾਂ ਦਾ ਸ਼ਾਹ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਸ਼ਬਦ ਵਰਤਿਆ ਹੈ, ਸ਼ਹਿਨਸ਼ਾਹੇ ਖੂਬੀ ਦੇਹੋ ਰਾਹਨਮੂ। ਇਹ ਸੁਣਿਓ, ਚਿੱਠੀ ਬਾਦਸ਼ਾਹ ਨੂੰ ਲਿਖੀ ਜਾ ਰਹੀ ਹੈ, ਤੇ ਸਭ ਤੋਂ ਵੱਡੀ ਚਪੇੜ ਇਹ ਵੇ ਕਿ ਗੁਲਾਮ ਲੋਕ ਤੈਨੂੰ ਪਾਤਸ਼ਾਹ ਤੇ ਆਲਮਗੀਰ ਕਹਿੰਦੇ ਨੇ, ਮੇਰਾ ਸ਼ਹਿਨਸ਼ਾਹ ਉਹ ਵੇ ਜਿਹੜਾ ਤੇਰੇ ਵਰਗੇ ਬਾਦਸ਼ਾਹ ਨੂੰ ਵੀ ਗੁਣ ਦਿੰਦਾ ਪਿਆ ਹੈ। ਫਿਰ ਅਰਜ਼ ਹੈ, ਇਹ ਨਹੀਂ ਕਿ ਮੈਂ ਤੈਨੂੰ ਆਲਮਗੀਰ ਮਾਨਾ, ਲਫ਼ਜ਼ ਵਰਤੇ ਨਾ ਅੱਗੇ, ਤੂੰ ਆਲਮਗੀਰ ਹੈ, ਤੂੰ ਵਕਤ ਦਾ ਮਾਲਕ ਹੈ, ਹਾਕਿਮ ਹੈ, ਪਰ ਆਹ ਤੁਸੀਂ ਦੇਖੋ, ਸ਼ਹਿਨਸ਼ਾਹੇ ਖੂਬੀ ਦੇਖੋ ਰਾਹ ਨਮੂ। ਖੂਬੀ ਦਾ ਅਰਥ ਗੁਣ, ਜਿਹੜੇ ਆਪਾਂ ਪੜ੍ਹ ਰਹੇ ਹਾਂ, ਤੂੰ ਗੁਣਾਂ ਦਾ ਖਜ਼ਾਨਾ ਹੈ। ਸ਼ਹਿਨਸ਼ਾਹਾਂ ਨੂੰ ਖੂਬੀ ਦਿੰਦੇ ਹੋ ਤੇ ਰਾਹਨਮੂ ਤੁਸੀਂ ਰਹਿਨਮਾਈ ਕਰਦੇ ਹੋ। ਸ਼ਹਿਨਸ਼ਾਹ ਖੂਬੀ ਦੇਹੋ ਰਾਹਨਮੂ ਕੇ ਬੇਗੁਨੋ ਬੇਚੂਨ ਚੂ ਬੇਨਮੂ। ਫਿਰ ਸੁਣਿਓ ਕਿ ਬੇਗੁਨੋ, ਹੇ ਮੇਰੇ ਵਾਹਿਗੁਰੂ ਜੀ, ਤੁਸੀਂ ਰੰਗ ਤੋਂ ਬਿਨਾਂ ਹੋ। ਬੇਗੁਨੋ ਦਾ ਅਰਥ ਰੰਗ ਕੋਈ ਨਹੀਂ। ਬੇਚੂਨ, ਬੇਚੂਨ ਦਾ ਅਰਥ ਤੇਰੀ ਉਪਮਾ ਕੋਈ ਨਹੀਂ ਕਰ ਸਕਦਾ। ਅੱਗੇ ਮਹਾਰਾਜ ਕਹਿੰਦੇ ਕਿ ਬੇਗੁਨੋ ਬੇਚੂਨ ਚੂ ਬੇਨਮੂ। ਬੇਨਮੂ ਦਾ ਅਰਥ ਤੇ ਤੇਰੇ ਵਰਗਾ ਕੋਈ ਨਮੂਨਾ ਹੀ ਨਹੀਂ ਹੈਗਾ। ਇਹਦਾ ਮਤਲਬ ਤੇਰੀ ਬਰਾਬਰੀ ਕੋਈ ਕਰ ਹੀ ਨਹੀਂ ਸਕਦਾ।